ਦੋਸਤੋ, ਅਸੀਂ ਕਿਸੇ ਈਡੀਅਮ ਔਰ ਫਰੇਜ਼ਿਸ ਦੀ ਗੱਲ ਕਰਾਂਗੇ ਤਾਂ ਸਭ ਤੋਂ ਪਹਿਲੇ ਦੇਖੋ all and sundry. All and sundry ਦਾ ਮਤਲਬ ਹੁੰਦਾ ਵਿਦਆਊਟ ਮੇਕਿੰਗ ਐਨੀ ਡਿਸਟਿੰਕਸ਼ਨ, ਕਿਸੇ ਵੀ ਭੇਦਭਾਵ ਤੋਂ ਬਿਨਾਂ ਹਰ ਇੱਕ ਨੂੰ ਕੋਈ ਚੀਜ਼ ਕਰਨਾ। He invited all and sundry in the marriage party of his younger brother. ਉਹਨੇ ਆਪਣੇ ਛੋਟੇ ਭਰਾ ਦੀ ਜਿਹੜੀ ਮੈਰਿਜ ਪਾਰਟੀ 'ਚ ਹਰ ਇੱਕ ਨੂੰ ਬੁਲਾਇਆ, ਵਿਦਆਊਟ ਮੇਕਿੰਗ ਐਨੀ ਡਿਸਟਿੰਕਸ਼ਨ, ਕਿਸੇ ਭੇਦਭਾਵ ਤੋਂ ਬਿਨਾਂ ਹਰ ਇੱਕ ਨੂੰ ਬੁਲਾਇਆ। ਅਬਵ ਬੋਰਡ, ਇਹਦਾ ਮਤਲਬ ਹੁੰਦਾ ਬੜਾ ਹੀ ਫੇਅਰ ਔਰ ਓਨੈਸਟ, ਮਤਲਬ ਬੜਾ ਅੱਛਾ ਔਰ ਓਨੈਸਟ ਵਾਲਾ ਵਿਵਹਾਰ ਜਿਹੜਾ ਜਿਹਨੂੰ ਕਹਿੰਦੇ ਨੇ, ਉਹ ਹੁੰਦਾ ਵਾ ਇਮਾਨਦਾਰੀ ਵਾਲਾ। He is a straightforward man. ਉਹ ਬੜਾ ਸਿੱਧਾ ਸਿੱਧੀ ਗੱਲ ਕਰਨ ਵਾਲਾ ਬੰਦਾ ਵਾ। His financial dealings are above board. ਉਹਦੀਆਂ ਜਿਹੜੀਆਂ ਪੈਸੇ ਦਾ ਲੈਣ ਦੇਣ ਦਾ ਹਿਸਾਬ ਕਿਤਾਬ ਹੈ ਨਾ, ਬੜਾ ਹੀ ਅੱਛਾ ਤੇ ਸਾਫ਼ ਸੁਥਰਾ ਵਾ।